ਮਾਨਸਾ ਵਿਖੇ ਹੋਏ ਕਤਲ ਮਾਮਲੇ ਵਿੱਚ ਮਾਨਸਾ ਪੁਲਿਸ ਨੇ 24 ਘੰਟਿਆਂ ਚ ਦੋਸ਼ੀ ਨੂੰ ਕੀਤਾ ਕਾਬੂ ਪ੍ਰੇਮ ਸੰਬੰਧਾਂ ਦੇ ਚਲਦਿਆਂ ਕੀਤਾ ਪੂਰੇ ਪਰਿਵਾਰ ਤੇ ਹਮਲਾ ਗਗਨਦੀਪ ਦੀ ਨਨਾਨ ਨਾਲ ਸੀ ਦੋਸ਼ੀ ਦੇ ਪ੍ਰੇਮ ਸੰਬੰਧ ਜਿਸ ਕਰਕੇ ਗਗਨਦੀਪ ਦੇ ਪਰਿਵਾਰ ਤੇ ਹਰਮੇਲ ਨੇ ਕੀਤਾ ਹਮਲਾ ਮੌਕੇ ਤੇ ਹੋਈ ਸੀ ਕਰਮਜੀਤ ਕੌਰ ਦੀ ਮੌਤ ਪੁਲਿਸ ਵੱਲੋਂ ਦੋਸ਼ੀ ਨੂੰ ਗ੍ਰਿਫਤਾਰ ਕਰ ਕੀਤੀ ਜਾ ਰਹੀ ਹੈ ਅਗਲੀ ਕਾਰਵਾਈ ਆਓ ਜਾਣਦੇ ਹਾਂ ਐਸਪੀਡੀ ਮਨਮੋਹਨ ਸਿੰਘ ਔਲਕੀ ਕਿਹਾ ਕੱਲ੍ਹ ਇੱਕ ਆਪਣਾ ਸਿਟੀ 2 ਦੇ ਏਰੀਏ ਦੇ ਵਿੱਚ ਲੱਲੂਆਣਾ ਰੋਡ ਦੇ ਉੱਤੇ ਸਾਨੂੰ ਜਦੋਂ ਇਤਲਾਹ ਮਿਲੀ ਕਿ ਇੱਕ ਕੋਈ ਅਣਪਛਾਤੇ ਵਿਅਕਤੀ ਕਤਲ ਕਰਕੇ ਚਲੇ ਗਏ ਆਂ ਔਰ ਉਸ ਤੋਂ ਬਾਅਦ ਹੀ ਫਿਰ ਉਸੇ ਵੇਲੇ ਪੁਲਿਸ ਮੁਸਤਦੀ ਚਾਉਂਦਿਆਂ ਹੋਇਆਂ ਸਾਡੇ ਡੀਐਸਪੀ ਡੀਐਸਪੀ ਸਬਡਿਵੀਜ਼ਨ ਐਂਡ ਐਸਐਚਓ ਸਿਟੀ 2 ਇਹ ਸਾਰਿਆਂ ਦੀ ਜਿਹੜੀ ਟੀਮ ਨੇ ਫਿਰ ਚੰਗਾ ਕੰਮ ਕੀਤਾ ਵਿਦਨ 24 ਆਵਰਸ ਅਸੀਂ ਸਾਰਾ ਇਹ ਜਿਹੜਾ ਕ੍ਰੈਕ ਕਰ ਦਿੱਤਾ ਇਹਦੇ ਚ ਇਹ ਹੈ ਕਿ ਮ੍ਰਿਤਕ ਜਿਹੜੀ ਹੈ ਕਰਮਜੀਤ ਕੌਰ ਇਹਦੀ ਐਕਚੁਅਲ ਕੀ ਹੈ ਕਿ ਇਹਦੀ ਲੜਕੀ ਦੀ ਜਿਹੜੀ ਨਨਾਨ ਹੈ ਉਹਦੀ ਕਿਸੇ ਨਾਲ ਪਹਿਲਾਂ ਕੋਈ ਆਪਸ ਚ ਰਿਲੇਸ਼ਨ ਸੀਗਾ ਤੇ ਜਿਹਦੇ ਨਾਲ ਰਿਲੇਸ਼ਨ ਸੀਗਾ ਉਹਦਾ ਦੋਸ਼ੀ ਦਾ ਨਾਮ ਹੈ ਹਰਮੇਲ ਸਿੰਘ ਉਹਨੂੰ ਇਹ ਸੀਗਾ ਕਿ ਸਾਡੇ ਜਿਹੜੇ ਮੇਰੇ ਰਿਲੇਸ਼ਨ ਦੇ ਵਿੱਚ ਇਹ ਜਿਹੜੀ ਜਿਹਦੇ ਨਾਲ ਉਹਦੇ ਰਿਲੇਸ਼ਨ ਨੇ ਉਹਦੇ ਜਿਹੜਾ ਉਹਦੀ ਭਝਾਈ ਦਾ ਜਿਹੜਾ ਪਰਿਵਾਰ ਹੈ ਭਝਾਈ ਇਹ ਸਾਰੇ ਵਿੱਚ ਉਹਦੇ ੜਕਾ ਨੇ ਤੇ ਉਸ ਤਹਿਤ ਹੀ ਇਹਨੇ ਜਿਹੜਾ ਹੈ ਜਿਹੜੀ ਕਾਰਵਾਈ ਜਿਹੜੀ ਕੀਤੀ ਹੈ ਅਮਲ ਵਿੱਚ ਲਿਆਂਦੀ ਹੈ ਔਰ ਇਹਦੇ ਵਿੱਚ ਇਹ ਹੈ ਕਿ ਜਿਹੜੀ ਜਿਹੜੀ ਮ੍ਰਿਤਕ ਹੈ ਕਰਮਜੀਤ ਉਹਦੀ ਤੇ ਮੌਕੇ ਤੇ ਹੀ ਮੌਤ ਹੋ ਗਈ ਬਾਕੀ ਜਿਹੜੇ ਦੋ ਜਣੇ ਆ ਕਾਫੀ ਗੰਭੀਰ ਹਾਲਤ ਹੈ ਔਰ ਅਸੀਂ ਇਹਨੂੰ ਜਿਹੜਾ ਗ੍ਰਿਫਤਾਰ ਕਰਕੇ ਜੋ ਵੀ ਇਹਦਾ ਜੋ ਪਿੱਛੇ ਵੀ ਜਿਹਦਾ ਜਿਹਨੇ ਜਿਹਨੇ ਇਹਦਾ ਸਾਥ ਦਿੱਤਾ ਉਹ ਜੋ ਵੀ ਇਹਨੇ ਕੀਤਾ ਉਹ ਅਸੀਂ ਹੁਣ ਰਿਮਾਂਡ ਲੈ ਕੇ ਪੂਰੀ ਢੰਗਾਈ ਨਾਲ ਪੁੱਛਗਿੱਛ ਕਰਕੇ ਫਿਰ ਇਹਦੀ ਤਹ ਤੱਕ ਪਹੁੰਚਾਂਗੇ ਇਹ ਪਛੂਕੜ ਕੀ ਹੈ ਜੀ ਕਿਹੜਾ ਹਥਿਆਰ ਹੈ ਇਹ ਜਿਹਦੇ ਨਾਲ ਵਾਰਦਾਤ ਇਹ ਦੇਖੋ ਇਹ ਜਿਹੜਾ ਸਾਹਮਣੇ ਪਿਆ ਹੋਇਆ ਤੁਸੀਂ ਦੇਖ ਰਹੇ ਹੋ ਇਹ ਇੱਕ ਕਾਪਾ ਹੈ ਜਿਹੜਾ ਇਸ ਤਰ੍ਹਾਂ ਲੱਗਦਾ ਹੈ ਕਿ ਇਹਨੇ ਖੁਦ ਇਹਨੂੰ ਟੇਲਰ ਮੇਡ ਬਣਾਇਆ ਹੈ ਜੋ ਇਹਨੂੰ ਵੇਖਣ ਤੋਂ ਲੱਗਦਾ ਕਿ ਕਿ ਇਹਦੇ ਵਿੱਚ ਡਬਲ ਐਜ ਕੀਤਾ ਹੋਇਆ ਹੈ ਇਹਨੂੰ ਇਹਨੇ ਹੁਣ ਤੁਹਾਨੂੰ ਇਸ ਤਰ੍ਹਾਂ ਕਿਉਂਕਿ ਪੈਕ ਹੋ ਚੁੱਕਾ ਹੈ ਇਸ ਤਰ੍ਹਾਂ ਦਿਖਾ ਨਹੀਂ ਸਕਦੇ ਪਰ ਇਹ ਡਬਲ ਐਜ ਜਾਏ ਔਰ ਕਾਫੀ ਜਿੱਥੇ ਵੀ ਇੱਕ ਗਰਾਂ ਲੱਗ ਜਾਏ ਮਤਲਬ ਅੰਦਰਾਂ ਖੇਚੀ ਲਏਗਾ ਇਸ ਤਰ੍ਹਾਂ ਇਸ ਤਰ੍ਹਾਂ ਲੱਗਦਾ ਜਿੱਦਾਂ ਇਹਨੇ ਖੁਦ ਤਿਆਰ ਕਰਵਾਇਆ ਹੈ ਤੇ ਅਸੀਂ ਰਿਕਵਰ ਕਰ ਲਿਆ ਸਰ ਉਹ ਜਦੋਂ ਮੋਟਰਸਾਈਕਲ ਜਿਹੜਾ ਸੀਗਾ ਜਦਿੱਤੇ ਨੇ ਇੰਜਾਮ ਦਿੱਤਾ ਜਦੋਂ ਉਹਨਾਂ ਨੂੰ ਸੁੱਟ ਕੇ ਉਹ ਵੀ ਅਸੀਂ ਰਿਕਵਰ ਕਰ ਲਿਆ ਔਰ ਇਹਨੇ ਇਕਬਾਲ ਕਰ ਲਿਆ ਆਪਣਾ ਜੋ ਅਸ਼ੋਕੜ ਕੀ ਅਸਰ ਸਰ ਰਿਕਾਰਡ ਕੀ ਅਸ਼ੋਕੜ ਅਸੀਂ ਢੁਗਾਈ ਨਾਲ ਅਜੇ ਦੇਖ ਰਹੇ ਹਾਂ ਉਦੋਂ ਤੱਕ ਉਹ ਹੁਣ ਅਸੀਂ ਪੁਛਗਿਛ ਦੇ ਵਿੱਚ ਜੋ ਵੀ ਜਦੋਂ ਜੋ ਵੀ ਇਹਦਾ ਆਏਗਾ ਸਾਹਮਣੇ ਉਹ ਤੁਹਾਨੂੰ ਦੱਸ ਦਿੱਤਾ ਜਾਏਗਾ ਬਾਕੀ ਮੇਨ ਇਹਦਾ ਇਹੀ ਸੀਗਾ ਕਿ ਜਿਹੜੀ ਇਹਦੀ ਇਸ ਤਰ੍ਹਾਂ ਜਿਹਦੇ ਨਾਲ ਇਹਦਾ ਰਿਲੇਸ਼ਨ ਨੇ ਇਹਨੂੰ ਮੇਨ ਉਹੀ ਸੀਗਾ ਕਿ ਉਹਦੇ ਨਾਲ ਇਹਦੀ ਹੁਣ ਅਨੁਬੰਧ ਚੱਲ ਰਹੀ ਹੈ ਤੇ ਇਹਨੂੰ ਇਹ ਸੀਗਾ ਕਿ ਇਹ ਪਰਿਵਾਰ ਜਿਹੜਾ ਉਹਦੇ ਵਿੱਚ ਡੇਕਾ ਉਹਦੇ ਕਰਕੇ ਇਹਨੇ ਮੇਨ ਇਸ ਜੀ ਨੂੰ ਅੰਜਾਮ ਦਿੱਤਾ ਕੁੱਲ ਕਿੰਨੇ ਬੰਦੇ ਉੱਤੇ ਐਫ ਆਈ ਆਰ ਅਸੀਂ ਜਿਹੜੀ ਮੋਡਲੀ ਜਿਹੜੀ ਆ ਅਸੀਂ ਉਹ ਸਸਪੀਸ਼ਨ ਦੇ ਉੱਤੇ ਦਿੱਤੀ ਸੀਗੀ ਔਰ ਜਿਹੜਾ ਹੁਣ ਜਦੋਂ ਬਾਅਦ ਚ ਜਦੋਂ ਸਾਡੇ ਅਫਸਰ ਸਾਹਿਬਾਨ ਨੇ ਸਾਰਿਆਂ ਨੇ ਜਦੋਂ ਤੈਹ ਤੱਕ ਜਾ ਕੇ ਤੇ ਅਸਲ ਦੋਸ਼ੀ ਵੀ ਅਸੀਂ ਨਾਮਜ਼ਦ ਕਰ ਲਿਆ ਔਰ ਉਹਨੂੰ ਫੜ ਵੀ ਲਿਆ ਜਿਸਨੇ ਇਕਬਾਲ ਵੀ ਕਰ ਲਿਆ ਜੋ ਥੈਂਕ ਯੂ ਕੀ ਕਾਤੋਂ ਕੀਤਾ ਹੈ ਕੀ ਗੱਲ ਵਾਸੀ ਇਹ ਵਾਰ ਦਾਤ ਕਿਵੇਂ ਕੀਤੀ ਕੀ ਕਾਰਨ ਸੀ ਕਾਰਨ ਜੀ ਮੈਂ ਜਦੋਂ ਲੱਗਿਆ ਮੈਨੂੰ ਉਹ ਜਬਰਤਾਂ ਹੋ ਨਹੀਂ ਦਿੱਸਤ ਅੱਛਾ ਕੌਣ ਰੋਕਦਾ ਸੀ ਇਹ ਸਾਰੀ ਰੋਕਦੇ ਅੱਛਾ ਤਾਂ ਫਿਰ ਕੌਣ ਕੌਣ ਸੀ ਨਾਲ ਹੋਰ ਕਿੰਨੇ ਬੰਦੇ ਸੀ ਹੈ ਮੇਰਾ ਨਾਮ ਜਦੋਂ ਮੈਂ ਰਾਤ ਉਹ ਕਰੇਗਾ ਅੱਛਾ ਜੇ ਰੈਮੀ ਨਾਲ ਇੰਨਾ ਕਤਲ ਕਰਨਾ ਕਿ ਕੀ ਕੁਝ ਖਾਸਾ ਕੀਤਾ ਤੂੰ ਤਰਾ ਮੈਂ ਖਸਦਾ ਦਿੱਤਾ ਸੀ ਤੇਰਾ ਫਰੇਨੀ ਬੇ ਰਹਿੰਗੇ ਨਾਲ ਦਰਿੰਦਗੀ ਨਾਲ ਕਿਵੇਂ ਕਤਲ ਇਹ ਜਿਹੜਾ ਹਥਿਆਰ ਲੈ ਕੇ ਆ ਕਿੱਥੋਂ ਲਿਆ ਸੀ ਜਿੰਨਾ ਵੱਡੇ ਤੈ ਤਿਆਰ ਕਰਾ ਸਪੈਸ਼ਲ ਥੀਏਟਰ اچھا ਕਿੰਨੇ ਟਾਈਮ ਤੋਂ ਪਲੇਨ ਵਿੱਚ ਆਦਰੀ ਤੈਨੂੰ ਮਾਰ ਲਈ ਨੇ ਮੇਰੇ ਦਾ ਹੂੰ ਸਾਢੇ ਔਨ ਘਰੇ ਹਮੋਂ ਹੁੰਦਾ ਸੁਆਭ ਬਣੀ ਸੀ ਤੇ ਤਨ ਟਾਰਗੇਟ ਦਿੱਤੇ ਜੀ ਮੜ ਕੇ ਮੈਂ ਨਾ ਇਹ ਚੇਂਜ ਕਰਾ ਜਾਂਦੇ ਨੇ ਜੀ ਤੁਮਾਂ ਅਗਰ ਕਿਤੋਂ ਲੱਗੇ ਦੀ ਅੰਨਾ ਵੀ ਪਹਿਲਾ ਜਦ ਰਹਿ ਜਾ ਘੜਾ ਹੋਇਆ ਸੀਗਾ ਇਹਨਾਂ ਨਾਲ ਇਹਦਾ ਨਾਮ ਹੋਇਆ ਇਹ ਤੈਨੂੰ ਕਿਵੇਂ ਪਤਾ ਲੱਗਿਆ ਵੀ ਆ ਜਾਣਗੇ ਇਹ ਤਿੰਨੇ ਇਹ ਤਾਂ ਮੈਂ ਉਹੀ ਸੁਆਭ ਬਣੀ ਆਇਆ ਸੀ ਜਿੰਮ ਕੱਲ੍ਹ ਹੀ ਸੀ ਤੋ ਪਸਤਾਵਾ ਹੈਗਾ ਹੁਣ ਐਡਾ ਪੂਰਾ ਹੋ ਗਿਆ